ਕਾਂਗਰਸ ਨੇ ਨਾ ਆਪਣਾ ਦਬਦਬਾ ਬਣਾਉਣ ਲਈ ਪਰਿਵਾਰ ਦੇ ਤੱਕ ਸੀਮਤ ਰੱਖੀਆਂ, ਫੈਸਲੇ ਹੀ ਸਾਰੇ ਉੱਥੋਂ ਹੁੰਦੇ
ਆ। ਦੇਖੋ, ਇਸ ਤਰ੍ਹਾਂ ਨਾਲ ਹੈ ਕਿ ਜਿੱਥੇ ਪਰਿਵਾਰਵਾਦ ਦੀ ਗੱਲ ਹੈ, ਮੈਨੂੰ ਲੱਗ ਰਿਹਾ ਹੈ ਕਿ ਮੈਨੂੰ ਅੱਗੇ ਲਿਆ ਕੇ ਕਾਂਗਰਸ ਪਾਰਟੀ ਨੇ ਇੱਕ ਬਹੁਤ ਵਧੀਆ ਐਗਜ਼ਾਮਪਲ ਸੈੱਟ ਕੀਤਾ ਹੈ ਸਾਰੀ ਪਾਰਟੀਆਂ ਦੇ ਲਈ, ਸਾਰੇ ਦੇਸ਼ ਦੇ ਲਈ। ਮੇਰੀ ਫੈਮਿਲੀ 'ਚ ਕੋਈ ਪੋਲਿਟਿਕਸ ਦੇ ਵਿੱਚ ਨਹੀਂ ਰਿਹਾ। ਮੈਂ ਫਾਈਨੈਂਸ਼ੀਅਲੀ ਜਾਂ ਕੋਈ ਬਿਜ਼ਨਸ ਹੱਬ ਤੋਂ ਨਹੀਂ ਬਿਲੋਂਗ ਕਰਦੀ ਹਾਂ, ਬਹੁਤ ਆਮ ਪਰਿਵਾਰ ਤੋਂ ਹਾਂ ਤੇ ਫੈਮਿਲੀ ਵੀ ਇੰਨੀ ਵੱਡੀ ਨਹੀਂ ਹੈ ਕਿ ਮੈਂ ਆਪਣੀ, ਜਿੱਦਾਂ ਕਹਿੰਦੇ ਆ ਕਿ ਆਪਣੇ ਸਾਰੇ ਮੇਰੇ ਬੱਚੇ ਛੋਟੇ ਆ, ਠੀਕ ਹੈ, ਉਹਨਾਂ ਨੇ ਤਾਂ ਹਜੇ ਤੱਕ ਘਰ ਤੋਂ ਬਾਹਰ ਵੀ ਨਹੀਂ ਨਿਕਲ ਕੇ ਦੇਖਿਆ, ਉਹ ਤਾਂ ਹੇਅਰ ਕੱਟ ਕਰਾਉਣ ਵੀ ਮੈਨੂੰ ਆਪਣੇ ਨਾਲ ਲੈ ਕੇ ਜਾਂਦੇ ਆ। ਤਾਂ ਮੇਰੀ ਫੈਮਿਲੀ ਦੇ ਅੱਗੇ ਵੀ ਇਦਾਂ ਨਹੀਂ ਹੈ ਕਿ ਮੈਂ ਕਹਾਂ ਕਿ ਅੱਜ ਮੈਂ ਇਲੈਕਸ਼ਨ ਲੜ ਰਹੀ ਹਾਂ, ਕੱਲ ਮੈਂ ਆਪਣੇ ਬੱਚਿਆਂ ਨੂੰ ਤਿਆਰ ਕਰਨਾ ਇਹਦੇ ਲਈ। ਤਾਂ ਮੇਰੇ ਖਿਆਲ ਇੱਕ ਨਏ ਸਿਸਟਮ ਦੀ ਸ਼ੁਰੂਆਤ ਹੈ। ਇੱਕ ਐਕਚੁਅਲੀ 'ਚ ਆਮ ਆਦਮੀ ਪਾਰਟੀ ਅੱਜ ਕਾਂਗਰਸ ਬਣ ਕੇ ਦਿਖਾ ਰਹੀ ਹੈ, ਰਾਈਟ? ਤੇ ਜਿਹੜੀ ਆਮ ਆਦਮੀ ਪਾਰਟੀ ਸੀ, ਉਹ ਤਾਂ ਅੱਜ ਖਾਸ ਆਦਮੀ ਪਾਰਟੀ ਬਣ ਚੁੱਕੀ ਹੈ।
ਔਰ ਸੈਂਟਰ ਦੀ ਗੱਲ ਕਰੀਏ ਤਾਂ ਤੁਹਾਡਾ ਸਭ ਤੋਂ ਵੱਡਾ ਏਜੰਡਾ ਕੀ ਰਹਿਣ ਵਾਲਾ? ਜੇ ਪਾਰਲੀਮੈਂਟ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਸਭ ਤੋਂ ਵੱਡਾ ਸਵਾਲ ਤੇ ਮਸਲਾ ਹੱਲ ਕਿਹੜਾ ਕਰਨਾ ਚਾਹੋਗੇ?
ਹੁਸ਼ਿਆਰਪੁਰ ਦੇ ਬੇਸ਼ੁਮਾਰ ਮਸਲੇ ਨੇ ਤੇ ਉਹ ਬਹੁਤ ਵੱਡੀਆਂ ਡਿਮਾਂਡਸ ਨਹੀਂ ਹੈ ਲੋਕਾਂ ਦੀਆਂ, ਬਹੁਤ ਛੋਟੀਆਂ-ਛੋਟੀਆਂ ਡਿਮਾਂਡਸ ਹੈ। ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਸੋਲਵ ਕਰਨ ਲਈ ਜ਼ਿਆਦਾ ਟਾਈਮ ਨਹੀਂ, ਹਾਂ, ਐਫਰਟ ਜ਼ਰੂਰ ਲੱਗਣਗੇ ਥੋੜੇ, ਪਰ ਮੈਂ ਹਰ ਐਫਰਟ ਕਰਨ ਨੂੰ ਤਿਆਰ ਹਾਂ। ਮੈਂ ਸਭ ਤੋਂ ਪਹਿਲਾਂ ਨਾ ਕੰਢੀ ਦੀ ਗੱਲ ਕਰ ਰਹੀ ਹਾਂ, ਕਿਉਂਕਿ ਉੱਥੇ ਲਾਈਫ ਮੈਂ ਦੇਖਿਆ ਸਭ ਤੋਂ ਜ਼ਿਆਦਾ ਟਫ ਆ। ਲੋਕ ਕੀ ਮੰਗ ਰਹੇ ਆ? ਉਹ ਕਹਿੰਦੇ ਜੀ ਵਧੀਆ ਹੈਲਥ ਫੈਸਿਲਿਟੀਜ਼ ਦੇ ਦਿਓ, ਕਿਉਂਕਿ ਕੰਢੀ ਤੋਂ ਥੱਲੇ, ਪਹਾੜਾਂ ਤੋਂ ਥੱਲੇ ਆਉਣ ਤੱਕ ਬਹੁਤ ਕੁਝ ਹੋ ਜਾਂਦਾ ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ। ਉਹ ਆਪਣੇ ਬੱਚਿਆਂ ਲਈ ਐਜੂਕੇਸ਼ਨ ਵਧੀਆ ਮੰਗ ਰਹੇ ਆ ਕਿ ਵਧੀਆ ਐਜੂਕੇਸ਼ਨ ਦਾ ਸਿਸਟਮ ਹੋ ਜਾਏ। ਹੈਲਥ ਹੋ ਗਿਆ, ਐਜੂਕੇਸ਼ਨ ਹੋ ਗਈ, ਇੰਪਲੋਇਮੈਂਟ ਮੰਗ ਰਹੇ ਆ। ਈਵਨ ਕੁੜੀਆਂ ਲਈ ਵੀ ਕਹਿੰਦੇ ਕਿ ਕੁਝ ਰੋਜ਼ਗਾਰ ਦਾ ਸਿਸਟਮ ਹੋ ਜਾਏ। ਤੇ ਮਹਿਲਾਵਾਂ ਉੱਥੇ ਦੀਆਂ, ਉਹ ਕਹਿੰਦੇ ਇੱਥੇ ਸਾਡੇ ਅਸੀਂ ਖੇਤੀ ਤਾਂ ਕਰ ਨਹੀਂ ਸਕਦੇ, ਰੋਜ਼ਗਾਰ ਕੋਈ ਹੋਰ ਹੈ ਨਹੀਂ ਹੈ, ਤਾਂ ਉਹ ਵੀ ਕਹਿੰਦੀ ਹੈ ਕੋਈ ਛੋਟੇ ਛੋਟੇ ਸਾਨੂੰ ਰੋਜ਼ਗਾਰ ਪ੍ਰੋਵਾਈਡ ਕਰ ਦਿਓ, ਅਸੀਂ ਘਰ 'ਚ ਬੈਠ ਕੇ ਕੰਮ ਕਰ ਸਕੀਏ।
ਐਜੂਕੇਸ਼ਨ ਤੇ ਹੈਲਥ ਦੀ ਗੱਲ ਕੀਤੀ ਹੈ, ਕਿ ਉੱਥੇ ਮੁਹੱਲਾ ਕਲੀਨਿਕ ਤੇ ਸਕੂਲ ਆਫ ਐਮੀਨੈਂਸ ਬਣੇ ਨਹੀਂ ਹਾਲੇ ਤੱਕ?
ਦੇਖੋ, ਮੁਹੱਲਾ ਕਲੀਨਿਕ ਹੈਗੇ ਆ, ਪਰ ਤੁਸੀਂ ਜਾ ਕੇ ਉਹਨਾਂ ਦੀ ਸਿਚੁਏਸ਼ਨਸ ਦੇਖੋ। ਜਿਹੜੇ ਲੋਕ ਅੱਜ ਮੁਹੱਲਾ ਕਲੀਨਿਕ 'ਚ ਕੰਮ ਵੀ ਕਰ ਰਹੇ ਆ ਨਾ, ਉਹ ਸਟਾਫ ਵੀ ਸਾਨੂੰ ਆ ਕੇ ਮਿਲ ਰਿਹਾ, ਤਾਂ ਉਹ ਕਹਿੰਦੇ ਜੇ ਇੱਥੇ ਸਰਕਾਰੀ ਡਿਸਪੈਂਸਰੀਆਂ ਹੁੰਦੀਆਂ ਨਾ, ਤਾਂ ਸਾਡੀ ਨੌਕਰੀ ਪੱਕੀ ਹੁੰਦੀ। ਅੱਜ ਅਸੀਂ ਸਾਰੇ ਕੰਟਰੈਕਚੁਅਲ ਕੰਮ ਕਰ ਰਹੇ ਹਾਂ, ਤਾਂ ਉਹ ਕੰਮ ਕਰਨ ਵਾਲੇ ਹੀ ਨਹੀਂ ਖੁਸ਼ ਹੁੰਦੇ, ਤਾਂ ਬਾਕੀਆਂ ਦਾ ਕੀ ਹੋਏਗਾ?
ਤਾਂ ਇੱਕ ਆਖਰੀ ਸਵਾਲ ਇਹ ਹੈ ਕਿ ਹੁਸ਼ਿਆਰਪੁਰ ਨੂੰ ਲੈ ਕੇ ਔਰ ਪੰਜਾਬ ਨੂੰ ਸੰਦਰਭ 'ਚ ਰੱਖ ਕੇ, ਪ੍ਰਸੰਗ 'ਚ ਰੱਖ ਕੇ, ਬਹੁਤ ਸਾਰੀਆਂ ਇਹੋ ਜਿਹੀਆਂ ਸੀਟਾਂ ਨੇ ਜਿਹੜੀਆਂ ਹੌਟ ਬਣੀਆਂ ਪਈਆਂ, ਜਿਹਦੇ ਤੇ ਮੁਕਾਬਲੇ ਬੜੇ ਸਖਤ ਹੈ। ਤੁਹਾਨੂੰ ਛੱਡ ਕੇ ਵੀ ਪਾਰਟੀ ਨੂੰ ਜਾਣ ਵਾਲਿਆਂ ਦੀ ਗਿਣਤੀ ਇਸ ਵਾਰੀ ਬਹੁਤ ਹੋ ਗਈ ਹੈ। ਕਿ ਕਾਂਗਰਸ ਪਾਰਟੀ ਨੂੰ, ਕਿਉਂਕਿ ਇਲਜ਼ਾਮ ਇਹ ਲਾਉਂਦੇ ਆ ਕਿ ਅੰਦਰ ਸਾਡੀ ਸੁਣੀ ਨਹੀਂ ਜਾਂਦੀ, ਕਾਟੋ ਕਲੇਸ਼ ਬਹੁਤ ਜ਼ਿਆਦਾ ਹੈ, 27 ਦੀ ਚੋਣਾਂ ਹਲੇ ਬਹੁਤ ਦੂਰ ਪਈਆਂ, ਮੁੱਖ ਮੰਤਰੀ ਪੰਜ ਸੱਤ ਤੁਰੇ ਫਿਰਦੇ ਆ, ਇਹ ਕਾਟੋ ਕਲੇਸ਼ ਵੀ ਕਿਤੇ ਨਾ ਕਿਤੇ ਤੁਹਾਨੂੰ ਨੁਕਸਾਨ ਆ ਤੁਹਾਡੀ ਸੀਟ ਤੇ ਨਹੀਂ ਪਹੁੰਚਾ ਸਕਦਾ?
ਦੇਖੋ, ਜੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ, ਮੈਂ ਕਹਾਂਗੀ ਕਿ ਮੇਰੇ ਵਾਹਿਗੁਰੂ ਦੀ ਬਹੁਤ ਵੱਡਾ ਆਸ਼ੀਰਵਾਦ ਮੈਂ ਇਹਨੂੰ ਕਵਾਂਗੀ ਕਿ ਸਾਡੇ ਹੁਸ਼ਿਆਰਪੁਰ ਤੋਂ ਕੋਈ ਛੱਡ ਕੇ ਨਹੀਂ ਗਿਆ। ਪੂਰੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਇਸ ਸੀਟ ਨੂੰ ਜਿੱਤਣ ਲਈ ਲੜ ਰਹੀ ਹੈ, ਕਿਉਂਕਿ ਹਰ ਕਿਸੇ ਨੂੰ ਇਹ ਪਤਾ ਹੈ ਕਿ ਇਹ ਲੜਾਈ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਹੈ। ਇਸ ਵਾਰ ਅਸੀਂ ਲੜਾਈ ਆਪਣੇ ਦੇਸ਼ ਨੂੰ ਬਚਾਉਣ ਲਈ ਕਰ ਰਹੇ ਹਾਂ, ਕਾਂਗਰਸ ਨੂੰ ਸੈਂਟਰ ਦੇ ਵਿੱਚ ਲਿਆਉਣ ਲਈ ਕਰ ਰਹੇ ਹਾਂ। ਹੁਸ਼ਿਆਰਪੁਰ ਵਾਲਿਆਂ ਨੇ ਵਾਕਈ ਬਹੁਤ ਹੁਸ਼ਿਆਰੀ ਨਾਲ ਕੰਮ ਕੀਤਾ ਹੈ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹੁਸ਼ਿਆਰਪੁਰ 'ਚ ਇਸ ਤਰ੍ਹਾਂ ਦੀ ਸਿਚੁਏਸ਼ਨ ਤੁਹਾਨੂੰ ਦੇਖਣ ਨੂੰ ਮਿਲੀ ਹੈ।
ਮਤਲਬ ਅਸੀਂ ਇਹ ਸੋਚੀਏ ਜਾਂ ਲੋਕ ਇਹ ਸੋਚਣ ਕਿ ਐਮਐਲਏ ਚੱਬੇਵਾਲ ਦੇ ਨਾਲ ਕੋਈ ਨਹੀਂ ਤੁਰਿਆ ਕਾਂਗਰਸ ਵਿੱਚੋਂ?
ਜੇ ਕੋਈ ਹੋਣਗੇ, ਉਹਨਾਂ ਦੇ ਪਰਸਨਲ ਰਿਲੇਸ਼ਨਸ ਹੋਣਗੇ, ਉਹਨਾਂ ਨਾਲ ਚਲਾ ਗਿਆ, ਬਟ ਤੁਸੀਂ ਅਦਰਵਾਈਜ਼ ਦੇਖੋ, ਤੁਸੀਂ ਆ ਕੇ ਦੇਖੋ ਹਰ ਜਗ੍ਹਾ। ਜੇ ਤੁਸੀਂ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ, ਜਿੰਨੇ ਐਮਸੀ ਸਾਡੇ ਕੋਲ ਸੀਗੇ, ਉਹ ਸਾਰੇ ਅੱਜ ਲੀਡਰਸ ਬਣ ਕੇ ਆਪੇ ਹੀ ਤੁਰੇ ਹੋਏ ਆ, ਆਪਣੇ ਵਾਰਡਸ ਆਪੇ ਹੀ ਕੰਮ ਕਰ ਰਹੇ ਆ। ਕੋਈ ਉਹਨਾਂ ਨੂੰ ਗਾਈਡ ਕਰਨ ਲਈ ਹੈ ਚਾਹੇ ਨਹੀਂ ਹੈ, ਉਹ ਆਪਣੀ ਲੜਾਈ ਲੈ ਕੇ ਇਹਨੂੰ ਮੈਦਾਨ 'ਚ ਉਤਰੇ ਹੋਏ ਆ। ਇਸੇ ਤਰੀਕੇ ਨਾਲ ਤੁਸੀਂ ਕਿਸੇ ਵੀ ਹਲਕੇ 'ਚ ਜਾ ਕੇ ਦੇਖੋ, ਜਿੰਨੇ ਵੀ ਸਾਡੇ ਪਾਰਟੀ ਵੋਲੰਟੀਅਰਸ ਨੇ, ਉਹਨਾਂ ਨੂੰ ਕਿਸੇ ਦੀ ਕੋਈ ਫਿਕਰ ਨਹੀਂ ਹੈ। ਉਹ ਕਹਿ ਰਹੇ ਕਿ ਕਾਂਗਰਸ ਨੂੰ ਅਸੀਂ ਹੁਸ਼ਿਆਰਪੁਰ ਦੇ ਵਿੱਚ ਜਿਤਾਣਾ ਹੈ, ਤਾਂ ਉਹ ਸਾਰੇ ਫੀਲਡ 'ਚ ਉਤਰੇ ਹੋਏ ਆ।